ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਊਂਗਾ ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ, ਤੇ ਉਹਨਾਂ ਵੀਰਾਂ ਦੇ ਨਾਂ ਵੀ ਬੋਲੂੰਗਾ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰ ਦੇਣਾ ਜੀ। ਸੋ ਚਲੋ ਫਿਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਲਓ ਜੀ, ਦੇਖੋ, ਇਹ ਆ ਉਹ ਪੁਰਾਣੀ ਚੀਜ਼ ਜੋ ਕਿ ਪੁਰਾਣੇ ਵੇਲਿਆਂ ਵਿੱਚ ਘਰਾਂ ਵਿੱਚ ਵਰਤੀ ਜਾਂਦੀ ਸੀ। ਇਹਨਾਂ ਨੂੰ ਬੱਤੀਆਂ ਵਾਲੇ ਦੀਵੇ ਕਹਿੰਦੇ ਨੇ। ਬੱਤੀਆਂ ਵਾਲੇ ਦੀਵੇ ਇਸ ਨੂੰ ਤਾਂ ਕਿਹਾ ਜਾਂਦਾ। ਇਹਨਾਂ 'ਚ ਇੱਥੇ ਇੱਕ ਬੱਤੀ ਪਾਈ ਜਾਂਦੀ ਸੀ ਜੋ ਕਿ ਲੀਰਾਂ ਦੀ ਬਣੀ ਹੁੰਦੀ ਸੀ ਜਾਂ ਫਿਰ ਜਿਹੜੀ ਰੂੰ ਹੁੰਦੀ ਸੀ, ਰੂੰ ਦੀ ਬਣੀ ਹੁੰਦੀ ਸੀ। ਸੋ ਇਹ ਦੀਵੇ ਲੋਹੇ ਦੀ ਚਾਦਰ ਦੇ ਤੇ ਉੱਪਰ ਇੱਕ ਆਹ ਕੰਚ ਦੀ ਚਿਮਨੀ ਲੱਗੀ ਹੁੰਦੀ ਸੀ। ਬਸ ਇਹ ਦੋ ਚੀਜ਼ਾਂ ਦੇ ਬਣੇ ਹੁੰਦੇ ਸੀ। ਇਹਨਾਂ ਦੇ ਹੇਠਾਂ ਇੱਥੇ ਲੋਹੇ ਵਾਲੀ ਜਗ੍ਹਾ 'ਚ ਮਿੱਟੀ ਦਾ ਤੇਲ ਪਾਇਆ ਜਾਂਦਾ ਸੀ, ਜੋ ਕਿ ਹੱਟੀਆਂ ਤੋਂ ਆਮ ਹੀ ਮਿਲ ਜਾਂਦਾ ਸੀ। ਇਹ ਦੀਵੇ ਘਰਾਂ 'ਚ ਚਾਨਣ ਕਰਨ ਵਾਸਤੇ ਜਾਂ ਫਿਰ ਪਸ਼ੂਆਂ ਵਾਲੇ ਬਾੜੇ ਵਿੱਚ ਇਹਨਾਂ ਨੂੰ ਜਗਾਇਆ ਜਾਂਦਾ ਸੀ। ਇਹਨਾਂ ਦੀਵਿਆਂ ਦੀ ਲੋਅ ਵਿੱਚ ਪੁਰਾਣੇ ਵੇਲਿਆਂ ਵਿੱਚ ਲੋਕ ਪੜ੍ਹਦੇ ਵੀ ਹੁੰਦੇ ਸੀ।
ਇਹਦੇ ਵਿੱਚ ਇੱਕ ਛੋਟੀ ਜਿਹੀ ਫਿਰਕੀ ਲੱਗੀ ਹੁੰਦੀ ਸੀ, ਜਿਹਨੂੰ ਘੁਮਾਉਣ ਨਾਲ, ਥੱਲੇ ਉੱਤੇ ਕਰਨ ਨਾਲ ਬੱਤੀ ਹੇਠਾਂ ਉੱਪਰ ਹੋ ਜਾਂਦੀ ਸੀ ਅਤੇ ਜਿਹੜਾ ਚਾਨਣ ਹੁੰਦਾ ਸੀ ਉਹ ਵੱਧ ਘੱਟ ਹੋ ਜਾਂਦਾ ਸੀ। ਇਹਨਾਂ ਵਿੱਚ ਜਿਹੜੀ ਬੱਤੀ ਪਾਈ ਜਾਂਦੀ ਸੀ ਵੱਟ ਕੇ, ਉਹ ਜਾਂ ਤਾਂ ਫਿਰ ਹੱਟੀਆਂ ਤੋਂ ਮਿਲ ਜਾਂਦੀ ਸੀ ਜਾਂ ਫਿਰ ਸਵਾਣੀਆਂ ਘਰ ਵਿੱਚ ਹੀ ਪੁਰਾਣੇ ਕੱਪੜਿਆਂ ਦੀ ਜਾਂ ਰੂੰ ਦੀ ਵੱਟ ਕੇ ਪਾ ਲੈਂਦੀਆਂ ਸਨ। ਇਹਨਾਂ ਦੀ ਜਿਹੜੀ ਆਹ ਚਿਮਨੀ ਹੁੰਦੀ ਸੀ, ਕੱਚ ਦੀ ਚਿਮਨੀ, ਇਹਨਾਂ ਨੂੰ ਹਰ ਰੋਜ਼ ਸਾਫ਼ ਕਰਨਾ ਪੈਂਦਾ ਸੀ ਤਾਂ ਕਿ ਚਾਨਣ ਮੱਧਮ ਨਾ ਪਵੇ, ਰੋਸ਼ਨੀ ਘੱਟ ਨਾ ਹੋਵੇ। ਸੋ ਜਦੋਂ ਸਾਫ਼ ਕਰ ਦਿੰਦੇ ਸੀ ਇਹਨੂੰ ਚਿਮਨੀ ਨੂੰ, ਤਾਂ ਜਿਹੜਾ ਚਾਨਣ ਸੀ ਉਹ ਵੱਧ ਜਾਂਦਾ ਸੀ। ਸੋ ਇਸ ਤੋਂ ਜਿਹੜੇ ਇਹ ਦੀਵੇ ਹੁੰਦੇ ਸੀ, ਇਹ ਆਪਣੇ ਲੋਹੇ ਦੇ ਕੱਚ ਦੇ ਬਣੇ ਹੁੰਦੇ ਸੀ। ਇਹਨਾਂ ਤੋਂ ਪਹਿਲਾਂ ਮਿੱਟੀ ਦੇ ਦੀਵੇ ਹੁੰਦੇ ਸੀ ਅਤੇ ਇਹਨਾਂ ਦੀਵਿਆਂ ਤੋਂ ਬਾਅਦ ਜਿਹੜੇ ਲੋਹੇ ਦੇ ਦੀਵੇ ਤੁਸੀਂ ਦੇਖ ਰਹੇ ਹੋ, ਇਹਨਾਂ ਦੀਵਿਆਂ ਤੋਂ ਬਾਅਦ ਫਿਰ ਲਾਲਟਨਾਂ ਆ ਗਈਆਂ। ਲਾਲਟਨਾਂ ਤੋਂ ਬਾਅਦ ਫਿਰ ਲੈਂਪ ਆ ਗਏ, ਜੋ ਕਿ ਇਹਨਾਂ ਦੀਵਿਆਂ ਨਾਲੋਂ ਵੱਧ ਰੋਸ਼ਨੀ ਕਰਦੇ ਹੁੰਦੇ ਸੀ। ਸੋ ਉਹਨਾਂ ਲੈਂਪਾਂ ਤੋਂ ਬਾਅਦ ਜਦੋਂ ਬਿਜਲੀ ਆਈ, ਫਿਰ ਇਹਨਾਂ ਦਾ ਦੌਰ ਖਤਮ ਹੋ ਗਿਆ ਅਤੇ ਇਹਨਾਂ ਦੀ ਜਗ੍ਹਾ 'ਤੇ ਬਿਜਲੀ ਵਾਲੇ ਬਲਬਾਂ ਨੇ ਲੈ ਲਈ। ਸੋ ਇਹ ਜਿਹੜੇ ਦੀਵੇ ਹੁੰਦੇ ਸੀ, ਜਿਹਨਾਂ ਬੱਤੀਆਂ ਵਾਲੇ ਦੀਵੇ ਕਿਹਾ ਜਾਂਦਾ ਸੀ, ਇਹ ਹੌਲੀ ਹੌਲੀ ਘਰਾਂ 'ਚੋਂ ਅਲੋਪ ਹੋ ਗਏ ਅਤੇ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ ਉਹਨਾਂ ਵਿੱਚ ਪਹੁੰਚ ਗਏ ਅਤੇ ਉੱਥੇ ਹੀ ਇਹਨਾਂ ਦੇ ਦਰਸ਼ਨ ਹੁੰਦੇ ਨੇ, ਉੱਥੇ ਹੀ ਇਹਨਾਂ ਨੂੰ ਇਹ ਦੇਖਣ ਨੂੰ ਮਿਲਦੇ ਨੇ।
ਸੋ ਅੱਜ ਤੁਹਾਨੂੰ ਇਹ ਚੀਜ਼ ਦਿਖਾਉਣੀ ਤੀ, ਇਹ ਦੀਵੇ ਦਿਖਾਉਣੇ ਤੀ ਜੋ ਪੁਰਾਣੇ ਵੇਲਿਆਂ ਵਿੱਚ ਵਰਤੇ ਜਾਂਦੇ ਸੀ। ਤੇ ਹੁਣ ਆਪਾਂ ਉਹਨਾਂ ਵੀਰਾਂ ਦੇ ਨਾਂ ਬੋਲਦੇ ਹਾਂ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ। ਜਿਨ੍ਹਾਂ ਵੀਰਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ, ਉਹਨਾਂ ਵੀਰਾਂ ਦੇ ਨਾਂ ਇਸ ਪ੍ਰਕਾਰ ਨੇ। ਪਹਿਲੇ ਵੀਰ ਦਾ ਨਾਂ ਹੈਗਾ ਸਤਵੀਰ ਸਿੰਘ, ਦੂਜੇ ਵੀਰ ਦਾ ਨਾਂ ਹੈਗਾ ਤਰਸੇਮ ਸਿੰਘ, ਜੋ ਕਿ ਅਜਨਾਲਾ ਦੇ ਪਿੰਡ ਪਠਾਨ ਨੰਗਲ ਤੋਂ ਨੇ। ਤੀਜੇ ਵੀਰ ਦਾ ਨਾਂ ਹੈਗਾ ਰਤਨਜੀਤ ਸਿੰਘ ਸ਼ੈਰੀ ਜੀ, ਜੋ ਕਿ ਅਜੀਤ ਅਖਬਾਰ ਦੇ ਇੰਦੌਰ ਤੋਂ ਪੱਤਰਕਾਰ ਨੇ। ਸੋ ਇਹਨਾਂ ਤਿੰਨਾਂ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰਿਆ। ਬਾਕੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇਕਰ ਆਪ ਨੇ ਵਿਰਸੇ ਨਾਲ ਸੰਬੰਧਿਤ ਵੀਡੀਓ ਦੇਖਣੀਆਂ ਹਨ। ਸੋ ਕੱਲ੍ਹ ਨੂੰ ਕੋਈ ਹੋਰ ਨਵੀਂ ਚੀਜ਼ ਲੈ ਕੇ ਹਾਜ਼ਰ ਹੋਵਾਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਉਦੋਂ ਤੱਕ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।